ਛੋਟੀ ਸਮਝ। ਸੋਚ ਅਲੱਗ ਚੀਜ਼ ਹੁੰਦੀ ਹੈ, ਸਮਝ ਇੱਕ ਹੁੰਦਾ। ਅਸੀਂ ਕਿਸੇ ਚੀਜ਼ ਨੂੰ ਸਮਝਦੇ ਹਾਂ, ਜਦੋਂ ਛੋਟੇ ਨਜ਼ਰੀਏ ਨਾਲ ਸਮਝਦੇ ਹਾਂ ਨਾ, ਤਾਂ ਫਿਰ ਸਾਨੂੰ ਤਕਲੀਫ ਹੁੰਦੀ ਹੈ। ਜਦੋਂ ਸਾਡੀ ਸੋਚਣ ਦਾ ਢੰਗ ਛੋਟਾ ਹੋਵੇ, ਜਿੱਦਾਂ ਹੁਣ ਫਰਜ਼ ਕਰੋ ਕੋਈ ਬੈਠਾ ਬੈਠਾ ਸੋਚੀ ਜਾਵੇ, ਮੇਰੇ ਤੇ ਕਿਰਪਾ ਨਹੀਂ ਹੋਣੀ, ਮੇਰੇ ਤੇ ਰਹਿਮਤ ਨਹੀਂ ਹੋਣੀ, ਇਹਦਾ ਮਤਲਬ ਤੇਰੀ ਸੋਚ। ਤਾਂ ਜੇ ਤੇਰੀ ਸੋਚ ਛੋਟੀ ਹੈ ਤਾਂ ਤੂੰ ਆਪਣੇ ਜੀਵਨ ਦੇ ਦੁੱਖਾਂ ਨੂੰ ਆਪ ਹੀ ਬੜਾ ਬੜਾ ਕਰ ਰਿਹਾ। ਤਾਂ ਜੇ ਤੇਰੀ ਸੋਚ ਬੜੀ ਹੈ ਤਾਂ ਫਿਰ ਤੇਰੀਆਂ ਮੁਸ਼ਕਿਲਾਂ ਵੀ ਤੈਨੂੰ ਡਰਾ ਨਹੀਂ ਸਕਣਗੀਆਂ। ਇੱਥੇ ਸਾਨੂੰ ਇੱਕ ਸ਼੍ਰੀ ਗੁਰੂ ਰਵਿਦਾਸ ਜੀ ਦੇ ਨਾਲ ਜੁੜਿਆ ਇੱਕ ਪ੍ਰੇਮੀ ਸੀ, ਉਹਦੇ ਜੀਵਨ ਦੀ ਘਟਨਾ ਯਾਦ ਆ ਗਈ, ਦੱਸਣੀ ਚਾਹਾਂਗੇ ਤੁਹਾਨੂੰ, ਜੋ ਕਿ ਸਾਨੂੰ ਬੜੀ ਪਿਆਰੀ ਲੱਗਦੀ ਹੈ ਕਿ ਇੱਕ ਵਾਰ ਇੱਕ ਨੌਜਵਾਨ ਸ਼੍ਰੀ ਗੁਰੂ ਰਵਿਦਾਸ ਜੀ ਦੇ ਕੋਲ ਗਿਆ ਔਰ ਜਾ ਕੇ ਅਰਜ਼ ਕੀਤੀ, ਕਹਿੰਦਾ, ਮਹਾਰਾਜ ਸਤਿਗੁਰੂ, ਮੈਂ ਜਾਣਨਾ ਚਾਹੁੰਦਾ ਹਾਂ ਕਿ ਤੁਹਾਨੂੰ ਸਾਰੇ ਬਹੁਤ ਪਿਆਰ ਕਰਦੇ ਆ, ਕੋਈ ਐਸਾ ਹੈ ਜਿਹਨੂੰ ਤੁਸੀਂ ਬਹੁਤ ਪਿਆਰ ਕਰਦੇ ਹੋਵੋ? ਤਾਂ ਉਸ ਵੇਲੇ ਸ਼੍ਰੀ ਗੁਰੂ ਰਵਿਦਾਸ ਜੀ ਨੇ ਕਿਹਾ, ਹਾਂ ਹੈ, ਇੱਕ ਸਾਡਾ ਪਿਆਰਾ ਹਰੀਦਾਸ ਹੈ, ਫਲਾਣੇ ਨਗਰ 'ਚ ਰਹਿੰਦਾ, ਅਸੀਂ ਉਹਨੂੰ ਬਹੁਤ ਪਿਆਰ ਕਰਦੇ ਹਾਂ। ਉਹਦੇ ਮਨ 'ਚ ਆਈ ਕਿ ਜਿਹਨੂੰ ਗੁਰੂਆਂ ਨੇ ਕਿਹਾ ਕਿ ਅਸੀਂ ਉਹਨੂੰ ਪਿਆਰ ਕਰਦੇ ਹਾਂ, ਹਰੀਦਾਸ ਨਾਮ ਦਾ ਕੋਈ ਆਦਮੀ, ਇੱਕ ਵਾਰ ਮਿਲਣਾ ਚਾਹੀਦਾ ਉਹਨੂੰ ਜਾ ਕੇ, ਇੱਕ ਵਾਰ ਦੇਖਣਾ ਚਾਹੀਦਾ ਉਸ ਨੂੰ ਜਾ ਕੇ, ਜਿਹਨੂੰ ਗੁਰੂਆਂ ਨੇ ਖੁਦ ਕਿਹਾ ਕਿ ਅਸੀਂ ਉਹਨੂੰ ਬਹੁਤ ਪਿਆਰ ਕਰਦੇ ਹਾਂ, ਆਖਰ ਉਹ ਕੈਸਾ ਹੋਏਗਾ, ਇੱਕ ਵਾਰ ਮਿਲਾਂ ਤਾਂ ਸਹੀ ਜਾ ਕੇ ਉਹਨੂੰ। ਕਹਿੰਦੇ ਉਹ ਨੌਜਵਾਨ ਉਸ ਪਿੰਡ ਦਾ ਪਤਾ ਪੁੱਛਦੇ ਪੁੱਛਦੇ ਉਸ ਪਿੰਡ 'ਚ ਪਹੁੰਚ ਗਿਆ ਔਰ ਪਿੰਡ 'ਚ ਜਦੋਂ ਪਹੁੰਚਿਆ ਤਾਂ ਪੁੱਛਿਆ ਕਿ ਹਰੀਦਾਸ ਜੀ ਦਾ ਘਰ ਕਿੱਥੇ ਹੈ। ਲੱਭਦਾ ਲੱਭਦਾ ਘਰ ਵੀ ਪਹੁੰਚ ਗਿਆ। ਹੁਣ ਜਦੋਂ ਘਰ ਪਹੁੰਚਿਆ ਤਾਂ ਦੇਖਿਆ ਘਰ ਕੋਈ ਮਤਲਬ ਕਿ ਸ਼ਾਨਦਾਰ ਨਹੀਂ ਸੀ ਕਿ ਕੋਈ ਜਿੱਦਾਂ ਬੰਦਾ ਕਹਿੰਦਾ ਕੋਠੀ ਹੋਵੇ, ਹਵੇਲੀ ਹੋਵੇ, ਨਹੀਂ, ਇੱਕ ਛੋਟੀ ਜਿਹੀ ਕੱਖਾਂ ਦੀ ਝੌਂਪੜੀ ਸੀ, ਕੁੱਲੀ ਸੀ। ਘਰ ਬੜਾ ਛੋਟਾ ਜਿਹਾ, ਸਧਾਰਨ ਜਿਹਾ ਘਰ ਸੀ। ਤਾਂ ਉਸ ਵੇਲੇ ਉਹਨਾਂ ਕਿਹਾ ਕਿ ਗੁਰੂ ਕਹਿੰਦੇ ਅਸੀਂ ਉਹਨੂੰ ਬਹੁਤ ਪਿਆਰ ਕਰਦੇ, ਮੈਂ ਤਾਂ ਸੋਚਿਆ ਕੋਈ ਸੇਠ ਹੋਏਗਾ, ਸੇਠ ਹਰੀਦਾਸ, ਕੋਈ ਅਮੀਰ ਹੋਏਗਾ, ਧਨੀ ਹੋਏਗਾ, ਜਿਹਦਾ ਸੋਹਣਾ ਘਰ-ਬਾਰ ਹੋਏਗਾ, ਕਿ ਜਿਹਨੂੰ ਗੁਰੂ ਇੰਨਾ ਪਿਆਰ ਕਰਦੇ ਆ। ਪਰ ਇਹ ਤਾਂ ਚਲੋ ਕਈ ਵਾਰ ਹੁੰਦਾ ਘਰ ਬੇਸ਼ੱਕ ਛੋਟਾ ਹੋਵੇ ਪਰ ਇਨਸਾਨ ਵਧੀਆ ਹੁੰਦਾ ਹੈ। ਸੋ ਦੇਖੀਏ ਤਾਂ ਸਹੀ ਗੁਰੂ ਇਹਨੂੰ ਕਿਉਂ ਪਿਆਰ ਕਰਦੇ ਆ। ਸੋ ਕਹਿੰਦੇ ਉਹਨੇ ਦਰਵਾਜ਼ਾ ਖੜਕਾਇਆ ਜਾ ਕੇ। ਜਦੋਂ ਦਰਵਾਜ਼ਾ ਖੜਕਾਇਆ ਤਾਂ ਅੰਦਰੋਂ ਦਰਵਾਜ਼ਾ ਖੋਲ੍ਹਿਆ ਹਰੀਦਾਸ ਜੀ ਨੇ। ਇਹਨੇ ਪੁੱਛਿਆ ਕਿ ਮੈਂ ਹਰੀਦਾਸ ਜੀ ਨੂੰ ਮਿਲਣਾ। ਉਹ ਕਹਿੰਦੇ, ਦੱਸੋ, ਦਾਸ ਤੁਹਾਡੇ ਸਾਹਮਣੇ ਹੈ, ਯਾਨੀ ਹਰੀਦਾਸ ਯਾਨੀ ਦਾਸ ਤੁਹਾਡੇ ਸਾਹਮਣੇ ਹੈ, ਦੱਸੋ ਕੀ ਹੁਕਮ ਹੈ? ਉਹਨੇ ਕਿਹਾ, ਮੈਂ ਸ਼੍ਰੀ ਗੁਰੂ ਰਵਿਦਾਸ ਜੀ ਦੇ ਕੋਲੋਂ ਆਇਆ। ਜਦੋਂ ਆਪਣੇ ਗੁਰੂਆਂ ਦਾ ਨਾਮ ਸੁਣਿਆ ਤਾਂ ਹਰੀਦਾਸ ਜੀ ਨੂੰ ਚਾਅ ਚੜ੍ਹ ਗਿਆ। ਕਹਿੰਦੇ, ਆਓ ਬੈਠੋ, ਕਿਉਂਕਿ ਮੇਰੇ ਗੁਰੂ ਦੇ ਕੋਲੋਂ ਮੇਰੇ ਗੁਰੂ ਨਾਲ ਪਿਆਰ ਕਰਨ ਵਾਲਾ ਕੋਈ ਆਇਆ ਹੈ। ਤਾਂ ਬੜੀ ਖੁਸ਼ੀ ਹੁੰਦੀ ਹੈ ਇਨਸਾਨ ਨੂੰ ਜਦੋਂ ਕਹਿੰਦੇ ਨਾ ਕੋਈ ਆਪਣਾ ਪਿਆਰਾ ਗੁਰੂ ਨਾਲ ਪਿਆਰ ਕਰਨ ਵਾਲਾ ਜਦੋਂ ਮਿਲਦਾ ਹੈ ਨਾ, ਤਾਂ ਫਿਰ ਇਨਸਾਨ ਨੂੰ ਖੁਸ਼ੀ ਹੁੰਦੀ ਕਿ ਹੁਣ ਬੈਠਾਂਗੇ, ਗੁਰੂ ਦੇ ਘਰ ਦੀ ਗੱਲ ਕਰਾਂਗੇ, ਗੁਰੂ ਚਰਚਾ ਕਰਾਂਗੇ, ਨਾਲੇ ਗੁਰੂਆਂ ਦਾ ਹਾਲ ਚਾਲ ਪੁੱਛਾਂਗੇ। ਸੋ ਪੁੱਛਿਆ ਗੁਰੂਆਂ ਬਾਰੇ, ਉਹਨੇ ਦੱਸਿਆ ਸਭ ਠੀਕ ਹੈ। ਕਿੱਦਾਂ ਆਣਾ ਹੋਇਆ ਤੁਹਾਡਾ? ਤਾਂ ਉਸ ਵੇਲੇ ਉਹਨੇ ਦੱਸਿਆ ਕਿ ਮੈਂ ਗੁਰੂਆਂ ਨੂੰ ਸਵਾਲ ਪੁੱਛਿਆ ਸੀ ਕਿ ਸਤਿਗੁਰੂ, ਇਹ ਦੱਸੋ ਕਿ ਤੁਹਾਨੂੰ ਬਹੁਤ ਲੋਕ ਪਿਆਰ ਕਰਦੇ ਆ, ਪਰ ਤੁਸੀਂ ਕਿਹਨੂੰ ਪਿਆਰ ਕਰਦੇ ਹੋ? ਤਾਂ ਉਹਨਾਂ ਨੇ ਤੁਹਾਡਾ ਨਾਮ ਲਿਆ।
ਜਦੋਂ ਇਹ ਸੁਣਿਆ ਨਾ ਹਰੀਦਾਸ ਜੀ ਨੇ ਕਿ ਸਤਿਗੁਰਾਂ ਨੇ ਮੇਰਾ ਨਾਮ ਲਿਆ, ਅੱਖਾਂ 'ਚ ਪਾਣੀ ਆ ਗਿਆ। ਕਹਿੰਦਾ, ਧੰਨ ਭਾਗ ਮੇਰੇ ਜੇ ਗੁਰੂਆਂ ਨੇ ਮੇਰਾ ਨਾਮ ਲਿਆ ਕਿ ਅਸੀਂ ਹਰੀਦਾਸ ਨੂੰ ਬਹੁਤ, ਕਹਿੰਦੇ, ਫਿਰ ਤਾਂ ਮੇਰੀ ਕਿਸਮਤ, ਮੈਂ ਬੜੇ ਭਾਗਾਂ ਵਾਲਾ ਕਿ ਗੁਰੂਆਂ ਨੇ ਆਪਣੀ ਜ਼ੁਬਾਨ ਤੋਂ ਮੇਰਾ ਨਾਮ ਲਿਆ। ਆਓ ਬੈਠੋ, ਮੈਂ ਕੀ ਸੇਵਾ ਕਰ ਸਕਦਾ ਹਾਂ? ਤੇ ਹੁਣ ਜਦੋਂ ਇਹ ਨੌਜਵਾਨ ਉਹਨਾਂ ਦੇ ਘਰ ਅੰਦਰ ਗਿਆ ਨਾ, ਦੇਖਿਆ ਕਿ ਘਰ ਦੇ ਹਾਲਾਤ ਕੁਛ ਠੀਕ ਨਹੀਂ ਹੈ, ਪਤਨੀ ਬਿਮਾਰ ਹੈ, ਸਮਝਣਾ ਜ਼ਰਾ, ਪਤਨੀ ਬਿਮਾਰ ਹੈ, ਬੇਟੇ ਦੀ ਅੱਖਾਂ ਦੀ ਰੋਸ਼ਨੀ ਨਹੀਂ ਹੈ, ਉਹ ਵੀ ਬੈਠਾ ਹੋਇਆ ਸਾਹਮਣੇ। ਉਸ ਲਈ ਨਾ ਦੇਖਿਆ, ਕਮਾਲ ਦੀ ਗੱਲ ਹੈ, ਪਤਨੀ ਬਿਮਾਰ ਹੈ, ਮੰਜੇ ਤੇ ਲੇਟੀ ਹੋਈ ਹੈ, ਬੇਟੇ ਦੀ ਅੱਖਾਂ ਦੀ ਰੋਸ਼ਨੀ ਵੀ ਨਹੀਂ ਹੈ, ਪਰ ਹਰੀਦਾਸ ਦੇ ਚਿਹਰੇ ਤੇ ਇੱਕ ਸਮਾਈਲ ਹੈ, ਇੱਕ ਮੁਸਕਰਾਹਟ ਹੈ। ਨਹੀਂ ਤਾਂ ਇੰਨਾ ਦੁੱਖ ਘਰ 'ਚ ਹੋਵੇ, ਪਤਨੀ ਬਿਮਾਰ ਹੋਵੇ, ਬੇਟਾ ਅੱਖਾਂ ਤੋਂ ਦੇਖ ਨਾ ਪਾਵੇ, ਤਾਂ ਬੰਦਾ ਉਦਾਂ ਹੀ ਟੈਨਸ਼ਨ 'ਚ ਹੁੰਦਾ ਹੈ। ਉਹਦੇ ਚਿਹਰੇ ਤੋਂ ਦੁੱਖਾਂ ਦਾ ਪਤਾ ਲੱਗਦਾ ਹੈ, ਉਹਦੇ ਚਿਹਰੇ ਤੋਂ ਪਤਾ ਲੱਗਦਾ ਕਿੰਨਾ ਦੁਖੀ ਹੈ। ਪਰ ਹਰੀਦਾਸ ਜੀ ਦੇ ਚਿਹਰੇ ਤੇ ਇੱਕ ਮੁਸਕਰਾਹਟ ਸੀ। ਉਹਨਾਂ ਨੇ ਬੜੇ ਪਿਆਰ ਨਾਲ ਖੁਸ਼ ਹੋ ਕੇ ਬਿਠਾਇਆ, ਜੋ ਵੀ ਘਰ ਦੇ ਵਿੱਚ ਸੀ ਜਲ ਪਾਣੀ ਛਕਾਇਆ, ਤਾਂ ਪੁੱਛਿਆ ਕਿ ਹੋਰ ਮੈਂ ਤੁਹਾਡੀ ਕੀ ਸੇਵਾ ਕਰ ਸਕਦਾ ਹਾਂ? ਉਹ ਨੌਜਵਾਨ ਨੇ ਕਿਹਾ ਕਿ ਸੇਵਾ ਤੁਸੀਂ ਬਹੁਤ ਕੀਤੀ, ਮੇਰਾ ਮਨ ਬੜਾ ਪ੍ਰਸੰਨ ਹੈ, ਔਰ ਮੈਂ ਇੱਕ ਚੀਜ਼ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ। ਮੈਂ ਤੁਹਾਡੇ ਬੇਟੇ ਨੂੰ ਦੇਖਿਆ, ਅੱਖਾਂ ਤੋਂ ਦੇਖ ਨਹੀਂ ਪਾਉਂਦਾ, ਤੁਹਾਡੀ ਪਤਨੀ ਨੂੰ ਵੀ ਦੇਖਿਆ ਕਿ ਉਹ ਬਿਮਾਰ ਹੈ। ਉਹ ਕਹਿੰਦੇ, ਹਾਂ, ਪਿਛਲੇ ਹਫ਼ਤੇ ਤੋਂ ਬਿਮਾਰ ਹੈ ਇਹ, ਇਸ ਕਰਕੇ ਮੈਂ ਇਹਦੀ ਵੀ ਔਰ ਬੇਟਾ ਵੀ ਮੇਰਾ ਦੇਖ ਨਹੀਂ ਪਾਉਂਦਾ, ਦੋਨਾਂ ਦੀ ਸੇਵਾ 'ਚ ਲੱਗਾ ਹੋਇਆ। ਉਹ ਕਹਿੰਦਾ, ਮੈਂ ਦੇਖ ਰਿਹਾ ਤੁਸੀਂ ਪਤਨੀ ਦੀ ਵੀ ਸੇਵਾ ਕਰ ਰਹੇ ਹੋ, ਬੇਟੇ ਨੂੰ ਵੀ ਸੰਭਾਲ ਰਹੇ ਹੋ, ਪਰ ਤੁਹਾਡੇ ਚਿਹਰੇ ਤੇ ਮੈਂ ਦੇਖ ਰਿਹਾ ਇੱਕ ਪ੍ਰਸੰਨਤਾ ਹੈ, ਇੱਕ ਖੁਸ਼ੀ ਹੈ, ਇੱਕ ਮੁਸਕਰਾਹਟ ਹੈ। ਮੈਂ ਹੈਰਾਨ ਆ ਕਿ ਇਨਸਾਨ ਦੇ ਘਰ 'ਚ ਇੰਨੀ ਤੰਗੀ ਹੋਵੇ, ਗਰੀਬੀ ਹੋਵੇ, ਪਤਨੀ ਬਿਮਾਰ, ਬੱਚਾ ਬਿਮਾਰ, ਤਾਂ ਉਹ ਕਿੰਨਾ ਟੈਨਸ਼ਨ 'ਚ ਹੁੰਦਾ ਹੈ, ਯਾਨੀ ਕਿੰਨਾ ਦੁਖੀ ਹੁੰਦਾ ਹੈ, ਉਹਦੀ ਅੱਖਾਂ 'ਚ ਪਾਣੀ ਹੁੰਦਾ ਹੈ ਜਾਂ ਉਹ ਬੜਾ ਦਰਦ ਵਿੱਚ ਹੁੰਦਾ ਹੈ। ਪਰ ਸੱਚ ਦੱਸਾਂ, ਤੁਹਾਡੇ ਚਿਹਰੇ ਤੇ ਮੈਂ ਜਦੋਂ ਦਰਵਾਜ਼ਾ ਤੁਸੀਂ ਖੋਲ੍ਹਿਆ, ਮੁਸਕਰਾਹਟ ਤੋਂ ਸਿਵਾ ਦੇਖਿਆ ਹੀ ਕੁਛ ਨਹੀਂ। ਕਿ ਤੁਹਾਨੂੰ ਆ ਬੱਚੇ ਦੀ ਬਿਮਾਰੀ, ਪਤਨੀ ਦੀ ਬਿਮਾਰੀ, ਘਰ ਦੇ ਵਿੱਚ ਆ ਹਾਲਾਤ, ਕੀ ਤੁਹਾਨੂੰ ਮਤਲਬ ਦਰਦ ਨਹੀਂ ਹੁੰਦਾ? ਪਰੇਸ਼ਾਨ ਨਹੀਂ ਹੁੰਦੇ ਤੁਸੀਂ? ਫਿਰ ਤੁਸੀਂ ਇਦਾਂ ਦੇ ਮਾਹੌਲ ਵਿੱਚ ਵੀ ਮੁਸਕਰਾ ਰਹੇ ਹੋ, ਇਹਦਾ ਕਾਰਨ ਕੀ ਹੈ? ਤਾਂ ਉਸ ਲਈ ਹਰੀਦਾਸ ਜੀ ਨੇ ਨਾ ਬੜੀ ਪਿਆਰੀ ਗੱਲ ਕੀਤੀ। ਉਹ ਕਹਿੰਦੇ, ਇੰਨੇ ਦੁੱਖਾਂ ਵਿੱਚ ਵੀ ਮੇਰੇ ਮੁਸਕਰਾਉਣ ਦਾ ਕਾਰਨ ਪਤਾ ਕੀ ਹੈ? ਹੁਣ ਜ਼ਰਾ ਤੁਸੀਂ ਵੀ ਸਮਝ ਲਓ, ਇਨਸਾਨ ਤੇ ਮਾੜਾ ਜਿਹਾ ਦੁੱਖ ਆਉਂਦਾ ਤਾਂ ਬੰਦਾ ਰੋਣਾ ਸ਼ੁਰੂ, ਬੰਦਾ ਦੁਖੀ ਹੋ ਕੇ ਬੈਠ। ਪਰ ਜਿਹੜੇ ਆਪਣੇ ਸਤਿਗੁਰ ਨਾਲ ਪਿਆਰ ਕਰਨ ਵਾਲੇ ਨਾ, ਜਿਹਨਾਂ ਨਾਲ ਸਤਿਗੁਰ ਪਿਆਰ ਕਰਦੇ ਆ, ਫਿਰ ਉਹਨਾਂ ਦਾ ਜ਼ਰਾ ਸੋਚੋ ਵਿਸ਼ਵਾਸ ਕਿਸ ਲੈਵਲ ਦਾ ਹੋਏਗਾ, ਉਹਨਾਂ ਦਾ ਪ੍ਰੇਮ ਕਿਸ ਉਚਾਈ ਤੇ ਹੋਏਗਾ। ਹੁਣ ਕਹਿੰਦੇ ਹਰੀਦਾਸ ਜੀ ਉੱਠੇ, ਉਹਦੇ ਸਵਾਲ ਦਾ ਜਵਾਬ ਦੇਣ ਵਾਸਤੇ ਉਹਨਾਂ ਨੇ ਚੁੱਲ੍ਹੇ ਵਿੱਚੋਂ ਕੋਇਲਾ ਲਿਆ ਔਰ ਕੋਇਲਾ ਲੈ ਕੇ ਉਹਨਾਂ ਨੇ ਘਰ ਦੇ ਅੰਦਰ ਵਿਚਕਾਰ ਖੜੇ ਹੋ ਗਏ। ਕਹਿੰਦੇ, ਹੁਣ ਮੈਂ ਆਪਣੀ ਮੁਸਕਰਾਹਟ ਦਾ, ਆਪਣੀ ਖੁਸ਼ੀ ਦਾ ਰਾਜ ਦੱਸਣ ਲੱਗਾ ਕਿ ਮੇਰੀ ਮੁਸਕਰਾਹਟ ਦਾ, ਖੁਸ਼ੀ ਦਾ ਰਾਜ ਕੀ ਹੈ। ਉਹ ਕਹਿੰਦੇ, ਜਿਹੜੇ ਮੇਰੇ ਘਰ ਦੇ ਵਿੱਚ ਦੁੱਖ ਹੈ ਨਾ, ਪਤਨੀ ਬਿਮਾਰ ਹੈ, ਬੱਚਾ ਦੇਖ ਨਹੀਂ ਸਕਦਾ ਜਾਂ ਗਰੀਬੀ ਹੈ, ਉਹਨਾਂ ਇੱਕ ਲਾਈਨ ਖਿੱਚੀ ਘਰ ਦੇ ਗੱਭੇ। ਕਹਿੰਦੇ, ਆਹ ਲਾਈਨ ਇਹ ਦੁੱਖਾਂ ਦੀ ਹੈ। ਸਮਝਦੇ ਹੋ ਕਿ ਨਹੀਂ? ਆਹ ਲਾਈਨ, ਆਹ ਰੇਖਾ ਦੁੱਖਾਂ ਦੀ ਹੈ, ਜੋ ਮੇਰੇ ਘਰ 'ਚ ਦੁੱਖ ਹੈ। ਹੁਣ ਮੈਂ ਦੱਸਾਂ ਮੇਰੀ ਮੁਸਕਰਾਹਟ ਦਾ ਕਾਰਨ ਕੀ ਹੈ। ਕਹਿ ਕੇ ਉਹ ਆਪਣੇ ਘਰ ਦੀ ਇੱਕ ਦੀਵਾਰ ਕੋਲ ਗਏ, ਉਸ ਦੀਵਾਰ ਤੋਂ ਇੱਕ ਲਾਈਨ ਖਿੱਚਦੇ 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 ਦੂਜੀ ਦੀਵਾਰ ਤੱਕ ਲੈ ਗਏ। ਕਹਿੰਦੇ, ਆਹ ਜਿਹੜੀ ਛੋਟੀ ਰੇਖਾ ਹੈ, ਇਹ ਮੇਰੇ ਦੁੱਖਾਂ ਦੀ ਹੈ, ਪਰ ਮੇਰੀ ਮੁਸਕਰਾਹਟ ਦਾ ਰਾਜ ਇਹ ਹੈ ਕਿ ਆਹ ਜਿਹੜੀ ਘਰ ਦੇ ਵਿੱਚ ਪੂਰੀ ਲਾਈਨ ਹੈ ਨਾ, ਯਾਨੀ ਪੂਰੀ ਰੇਖਾ ਹੈ, ਇਹ ਮੇਰੇ ਗੁਰੂ ਦੇ ਪਿਆਰ ਔਰ ਵਿਸ਼ਵਾਸ ਦੀ ਹੈ। ਘਰ ਮੇਰਾ ਇੰਨਾ ਕੁ ਹੀ ਹੈ, ਜੇ ਬੜਾ ਹੁੰਦਾ ਤਾਂ ਹੋਰ ਲੰਬੀ ਰੇਖਾ ਖਿੱਚ ਦੇਣੀ ਸੀ। ਇਸ ਲਈ ਮੇਰੇ ਵਿਸ਼ਵਾਸ ਔਰ ਪ੍ਰੇਮ ਦੇ ਸਾਹਮਣੇ ਮੇਰੇ ਦੁੱਖ ਬੜੇ ਛੋਟੇ ਹੈ। ਜਿਹੜੇ ਤੁਹਾਨੂੰ ਬੜੇ ਲੱਗਦੇ ਆ ਨਾ, ਬੱਚਾ ਬਿਮਾਰ, ਪਤਨੀ ਬਿਮਾਰ, ਘਰ 'ਚ ਗਰੀਬੀ, ਤੁਹਾਨੂੰ ਬੜਾ ਲੱਗਦਾ ਹੈ ਇਹ, ਪਰ ਮੇਰੇ ਵਾਸਤੇ ਬਹੁਤ ਛੋਟੇ ਹੈ, ਕਿਉਂਕਿ ਮੇਰੇ ਅੰਦਰ ਪ੍ਰੇਮ ਇੰਨਾ, ਵਿਸ਼ਵਾਸ ਇੰਨਾ ਹੈ। ਬਸ ਉਹ ਗੁਰੂ ਦੇ ਪ੍ਰੇਮ ਔਰ ਵਿਸ਼ਵਾਸ ਨੂੰ ਲੈ ਕੇ ਮੈਂ ਹਮੇਸ਼ਾ ਮਸਤ ਰਹਿੰਦਾ, ਖੁਸ਼ ਰਹਿੰਦਾ ਔਰ ਆਪਣੀ ਡਿਊਟੀ ਪੂਰੀ ਕਰ ਰਿਹਾ, ਆਪਣਾ ਫਰਜ਼ ਪੂਰਾ ਕਰ ਰਿਹਾ, ਸੰਭਾਲ ਰਿਹਾ। ਜ਼ਰਾ ਗੌਰ ਕਰਨਾ, ਹੁਣ ਗੁਰੂਆਂ ਦਾ ਪਿਆਰਾ ਬਣਨ ਵਾਸਤੇ ਜ਼ਰਾ ਕਿਹੜੀ ਚੀਜ਼ ਦੀ ਲੋੜ ਹੁੰਦੀ ਹੈ? ਕਹਿੰਦੇ ਨੇ, ਅਸੀਂ ਮੁਰਸ਼ਿਦ ਦੇ ਪਿਆਰੇ ਫੇਰ ਹੀ ਕਹਿਲਾ ਸਕਦੇ ਹਾਂ ਅਗਰ ਸਾਡੇ ਅੰਦਰ ਪ੍ਰੇਮ ਔਰ ਵਿਸ਼ਵਾਸ, ਅਗਰ ਸਾਨੂੰ ਯਕੀਨ, ਅਗਰ ਸਾਨੂੰ ਭਰੋਸਾ। ਕਿਉਂਕਿ ਫਿਰ ਕਹਾਂਗੇ ਕਿ ਜਿਹਨਾਂ ਅੰਦਰ ਪਿਆਰ ਹੁੰਦਾ, ਵਿਸ਼ਵਾਸ ਹੁੰਦਾ, ਦੁੱਖਾਂ ਨੂੰ ਦੇਖ ਕੇ ਕਦੀ ਘਬਰਾਉਂਦੇ ਨਹੀਂ ਹੈ, ਬਲਕਿ ਜੇ ਜੀਵਨ ਦੁੱਖ ਵੀ ਹੋਵੇ ਨਾ, ਉਹ ਕਹਿੰਦੇ, ਜੋ ਮੇਰਾ ਫਰਜ਼ ਹੈ ਮੈਂ ਉਹ ਪੂਰਾ ਕਰਨਾ ਹੈ, ਬਾਕੀ ਮੈਨੂੰ ਯਕੀਨ ਹੈ ਵਕਤ ਆਣਾ ਹੈ ਤਾਂ ਮੇਰੇ ਸਤਿਗੁਰਾਂ ਨੇ ਰਹਿਮਤ ਵੀ ਕਰ ਦੇਣੀ ਹੈ, ਮੇਰੀ ਹਰ ਮੁਸ਼ਕਿਲ ਦਾ ਹੱਲ ਵੀ, ਮੇਰੇ ਮੁਸ਼ਕਿਲਾਂ ਨੂੰ ਦੂਰ ਵੀ। ਸੋ ਜਦੋਂ ਉਸ ਨੌਜਵਾਨ ਨੇ ਦੇਖਿਆ, ਸੁਣਿਆ, ਤਾਂ ਵਾਕਈ ਉਹਨਾਂ ਪੈਰ ਫੜ ਲਏ, ਅੱਖਾਂ 'ਚ ਪਾਣੀ ਆ ਗਿਆ ਉਹਦੇ ਵੀ, ਪੈਰ ਫੜ ਲਏ। ਉਹ ਕਹਿੰਦਾ, ਅੱਜ ਮੈਨੂੰ ਪਤਾ ਲੱਗਾ ਕਿ ਮੈਂ ਸੋਚਦਾ ਹੁੰਦਾ ਸੀ, ਜਦੋਂ ਮੈਂ ਤੁਹਾਡਾ ਘਰ ਦੇਖਿਆ, ਸੋਚਦਾ ਸੀ ਮੈਂ, ਇਹਦੇ ਕੋਲ ਐਸਾ ਹੈ ਕੀ ਜਿਹੜਾ ਗੁਰੂਆਂ ਨੇ ਕਿਹਾ ਅਸੀਂ ਉਹਨੂੰ ਬਹੁਤ, ਘਰ ਬੇਸ਼ੱਕ ਛੋਟਾ ਹੈ, ਪਰ ਤੁਹਾਡਾ ਪਿਆਰ ਔਰ ਵਿਸ਼ਵਾਸ ਗੁਰੂ ਤੇ ਬਹੁਤ ਬੜਾ ਹੈ। ਵਾਕਈ ਧੰਨ ਹੋ ਤੁਸੀਂ ਕਿ ਜਿਨ੍ਹਾਂ ਨੂੰ ਗੁਰੂਆਂ ਨੇ ਕਿਹਾ ਨਾ, ਅਸੀਂ ਹਰੀਦਾਸ ਨੂੰ ਬਹੁਤ ਪਿਆਰ ਕਰਦੇ ਹਾਂ, ਵਾਕਈ ਤੁਸੀਂ ਇਸ ਪਿਆਰ ਨੂੰ ਕਮਾਇਆ ਹੈ। ਕਿਉਂਕਿ ਇਹੀ ਹਮੇਸ਼ਾ ਦੱਸੀਦਾ ਕਿ ਪਿਆਰ ਮੰਗਿਆ ਨਹੀਂ ਜਾਂਦਾ, ਪਿਆਰ ਕਮਾਇਆ। ਇੱਜ਼ਤ ਮੰਗੀ ਨਹੀਂ ਜਾਂਦੀ, ਇੱਜ਼ਤ ਕਮਾਈ ਜਾਂਦੀ ਹੈ। ਔਰ ਕਾਮਯਾਬੀ ਵੀ ਮੰਗੀ ਨਹੀਂ ਜਾਂਦੀ, ਕਾਮਯਾਬੀ ਵੀ ਪਾਈ। ਉਹਦੇ ਵਾਸਤੇ ਕਰਮ ਉੱਦਾਂ ਦੇ ਕਰਨੇ ਪੈਂਦੇ ਆ। ਜਦੋਂ ਕਰਮ ਅੱਛੇ ਕਰਾਂਗੇ, ਪਿਆਰ ਵੀ ਮਿਲੇਗਾ। ਕਰਮ ਅੱਛੇ ਕਰਾਂਗੇ, ਇੱਜ਼ਤ ਵੀ ਮਿਲੇਗੀ। ਕਰਮ ਅੱਛੇ ਕਰਾਂਗੇ ਤਾਂ ਰੱਬ ਦੀਆਂ ਰਹਿਮਤਾਂ ਵੀ।
ਅੱਜ ਇਨਸਾਨ ਕਰਮ ਅੱਛੇ ਕਰਦਾ ਨਹੀਂ ਹੈ, ਉਹ ਰੱਬ ਦੀਆਂ ਰਹਿਮਤਾਂ ਮੰਗਦਾ ਹੈ, ਇੱਜ਼ਤ ਮੰਗਦਾ ਹੈ, ਪਿਆਰ ਮੰਗਦਾ ਹੈ। ਤੇ ਅਸੀਂ ਬਹੁਤ ਵਾਰ ਦੱਸਿਆ ਕਿ ਮੰਗਣ ਤੇ ਨਹੀਂ, ਇਹਦੇ ਵਾਸਤੇ ਕਰਮ ਕਰਨਾ ਪੈਣਾ ਹੈ। ਔਰ ਇੱਥੇ ਤੇ ਅਸੀਂ ਇੰਨਾ ਹੀ ਕਰਮ ਕਰਨਾ ਹੈ ਕਿ ਆਪਣੇ ਉਹ ਮਾਲਿਕ ਨਾਲ, ਆਪਣੇ ਪ੍ਰਭੂ ਨਾਲ ਜੁੜ ਕੇ ਰਹਿਣਾ ਹੈ। ਇਸ ਲਈ ਸ਼੍ਰੀ ਕ੍ਰਿਸ਼ਨ ਦੀ ਗੱਲ ਨੂੰ ਫਿਰ ਦੁਹਰਾਵਾਂਗੇ ਕਿ ਜ਼ਿੰਦਗੀ ਬਹੁਤ ਆਸਾਨ ਹੈ। ਸਮਝਦੇ ਹੋ ਕਿ ਨਹੀਂ? ਜ਼ਿੰਦਗੀ ਬਹੁਤ ਆਸਾਨ ਹੈ। ਅਗਰ ਇਨਸਾਨ ਨੂੰ ਸਮਝ ਆ ਜਾਵੇ ਨਾ, ਤਾਂ ਇਨਸਾਨ ਆਸਾਨੀ ਨਾਲ ਆਪਣੀ ਜ਼ਿੰਦਗੀ, ਕਿਉਂਕਿ ਇਹਦੇ ਵਾਸਤੇ ਸਾਨੂੰ ਆਪਣੀ ਛੋਟੀ ਸੋਚ ਨੂੰ ਬੜਾ ਕਰਨਾ, ਆਪਣੀ ਛੋਟੀ ਸਮਝ ਨੂੰ ਬੜਾ ਕਰਨਾ ਔਰ ਆਪਣੀਆਂ ਆਦਤਾਂ ਨੂੰ ਅੱਛਾ ਕਰਨਾ, ਕਿਉਂਕਿ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਇਨਸਾਨ ਦੀ ਜ਼ਿੰਦਗੀ ਮੁਸ਼ਕਿਲ ਕਿਉਂ ਬਣ ਜਾਂਦੀ ਹੈ। ਉਹ ਕਹਿੰਦੇ ਜ਼ਿੰਦਗੀ ਬਹੁਤ ਆਸਾਨ ਹੈ, ਪਰ ਇਨਸਾਨ ਦੀ ਛੋਟੀ ਸੋਚ, ਛੋਟੀ ਸਮਝ ਔਰ ਬੁਰੀਆਂ ਆਦਤਾਂ ਹੀ ਇਸ ਜ਼ਿੰਦਗੀ ਨੂੰ ਮੁਸ਼ਕਿਲ ਬਣਾ। इंसान की छोटी सोच, छोटी समझ और बुरी आदतें ही इंसान की जिंदगी को मुश्किल बना देते हैं। ਇਸ ਲਈ ਹੁਣ ਅੱਜ ਜੇ ਸਾਨੂੰ ਇਹ ਗੱਲ ਦਾ ਪਤਾ ਲੱਗਾ ਹੈ ਕਿ ਜ਼ਿੰਦਗੀ ਨੂੰ ਆਸਾਨ ਬਣਾਉਣਾ, ਤਾਂ ਸਾਨੂੰ ਆਪਣੀ ਸੋਚ ਨੂੰ ਬੜਾ ਕਰਨਾ। ਇਹ ਲਈ ਬੜਾ ਸੋਚਿਆ ਕਰੋ, ਕਿਉਂਕਿ ਅਸੀਂ ਬਹੁਤ ਵਾਰ ਇੱਕ ਸ਼ੇਰ ਕਹੀਦਾ ਹੈ ਕਿ ऊंची सोच रखने वाला ही कुछ ऊंचा कर पाएगा, या ऊंची सोच रखने वाला ही ऊंची मंजिल पाएगा। जिसकी सोच नीची होगी, वो तो नीचे ही गिरता। ਕਿ ਜੇ ਸੋਚਾਂ ਹੀ ਨੀਵੀਆਂ ਹੋਈਆਂ, ਸੋਚਾਂ ਹੀ ਬੁਰੀਆਂ ਹੋਈਆਂ, ਤਾਂ ਥੱਲੇ ਹੀ ਗਿਰਦੇ। ਤਾਂ ਜੇ ਕਹਿੰਦੇ ਨਾ ਆਪਣੇ ਆਪ ਨੂੰ ਉਚਾਈ ਤੇ ਲੈ ਕੇ ਜਾਣਾ, ਤਾਂ ਆਪਣੀ ਸੋਚ ਨੂੰ ਵੀ ਬੜਾ ਕਰਨਾ, ਸੋਚ ਨੂੰ ਵੀ ਉੱਚਾ ਕਰਨਾ। ਇਸ ਲਈ ਜ਼ਿੰਦਗੀ ਨੂੰ ਆਸਾਨ ਕਰਨਾ ਹੈ ਤਾਂ ਸੋਚ ਨੂੰ ਬੜਾ ਕਰਨਾ। ਤਾਂ ਜ਼ਰਾ ਸੋਚੋ, ਆਸਾਨ ਹੋ ਜਾਏਗੀ। ਹੁਣ ਮੁਸ਼ਕਿਲ ਕਦੋਂ ਹੈ? ਜਿੱਦਾਂ ਬੰਦਾ ਕਹੇ, "ਹਾਏ, ਪੇਪਰ ਬੜਾ ਮੁਸ਼ਕਿਲ।" ਤਾਂ ਜੇ ਬੱਚਾ ਸੋਚੇ ਪੇਪਰ ਬੜਾ ਮੁਸ਼ਕਿਲ, ਤਾਂ ਫਿਰ ਉਹਦੇ ਵਾਸਤੇ ਮੁਸ਼ਕਿਲ ਹੋ ਗਿਆ ਕਿ ਨਹੀਂ? ਜੇ ਸੋਚੇ ਕੋਈ ਨਹੀਂ, ਮੈਂ ਮਿਹਨਤ ਕਰਨੀ, ਮੈਂ ਪੜ੍ਹਨਾ ਹੈ, ਆਸਾਨ, ਜੇ ਮੈਂ ਮਿਹਨਤ ਕਰੂੰਗਾ ਤਾਂ ਆਸਾਨ। ਜ਼ਰਾ ਸੋਚ ਕੇ ਦੇਖੋ। ਜਿੱਦਾਂ ਅਸੀਂ ਕਈ ਵਾਰ ਦੱਸੀਦਾ ਨਾ ਕਿ ਜਿਹੜਾ ਕੋਸ਼ਿਸ਼ ਨਹੀਂ ਕਰਦਾ, ਉਹਦੇ ਵਾਸਤੇ ਗੱਡੀ ਚਲਾਣੀ ਮੁਸ਼ਕਿਲ ਹੈ, ਤੇ ਜਿਹੜਾ ਕੋਸ਼ਿਸ਼ ਕਰੇਗਾ, ਚਲਾਏਗਾ, ਉਹਦੇ ਵਾਸਤੇ ਆਸਾਨ। ਹੁਣ ਅਸੀਂ ਮੁਸ਼ਕਿਲ ਬਣਾਉਣਾ ਹੈ, ਆਪਣੀ ਜ਼ਿੰਦਗੀ ਨੂੰ ਆਸਾਨ ਬਣਾਉਣਾ ਹੈ। ਜੇ ਆਸਾਨ ਬਣਾਉਣਾ, ਸਾਨੂੰ ਕੋਸ਼ਿਸ਼ ਕਰਨੀ। ਤਾਂ ਜੇ ਕੋਸ਼ਿਸ਼ ਹੀ ਨਾ ਕਰਾਂਗੇ, ਸੋਚੀ ਜਾਵਾਂਗੇ ਮੁਸ਼ਕਿਲ ਮੁਸ਼ਕਿਲ, ਤਾਂ ਫਿਰ ਆਪਣੀ ਜ਼ਿੰਦਗੀ ਨੂੰ ਆਪ ਹੀ ਮੁਸ਼ਕਿਲ। ਇਹਨੂੰ ਤੁਸੀਂ ਕਿਸੇ ਵੀ ਚੀਜ਼ ਤੋਂ ਸਮਝ ਸਕਦੇ ਹੋ, ਸਮਝਦੇ ਹੋ ਕਿ ਨਹੀਂ? ਜਿਹੜੀ ਚੀਜ਼ ਤੁਸੀਂ ਤੈਰਨਾ ਸਿੱਖਣਾ ਹੈ, ਅਗਰ ਕੋਸ਼ਿਸ਼ ਹੀ ਨਹੀਂ ਕਰੋਗੇ ਤਾਂ ਤੁਸੀਂ ਕਹਿਣਾ ਬੜਾ ਮੁਸ਼ਕਿਲ। ਇਹ ਮੁਸ਼ਕਿਲ ਕਿਹਨੇ ਬਣਾਇਆ ਉਹਨੂੰ? ਪਾਣੀ ਨੇ ਨਹੀਂ ਮੁਸ਼ਕਿਲ ਬਣਾਇਆ, ਨਦੀ ਨੇ ਨਹੀਂ ਮੁਸ਼ਕਿਲ ਬਣਾਇਆ, ਸਵਿਮਿੰਗ ਪੂਲ ਨੇ ਮੁਸ਼ਕਿਲ ਨਹੀਂ ਬਣਾਇਆ, ਸਾਡੀ ਸੋਚ ਨੇ ਮੁਸ਼ਕਿਲ ਬਣਾਇਆ ਕਿ ਤੈਰਨਾ ਬੜਾ ਔਖਾ ਹੈ, ਮੈਂ ਨਹੀਂ ਕਰ ਸਕਦਾ। ਜਿੱਦਾਂ ਪਾਣੀ ਦਾ ਆਵਾਜ਼ਾਂ ਦਿੰਦਾ, "ਆ ਜਾ ਭਈ, ਆਨੰਦ ਲੈ, ਤੂੰ ਤੈਰ।" ਤਾਂ ਜੇ ਅਸੀਂ ਸੋਚੀਏ ਕਿ ਤੈਰਿਆ ਜਾ ਸਕਦਾ ਹੈ, ਅਗਰ ਮੈਂ ਕੋਸ਼ਿਸ਼ ਕਰਾਂ, ਅਗਰ ਮੈਂ ਸਿੱਖ ਲਵਾਂ ਤਾਂ ਮੈਂ ਤੈਰ, ਤਾਂ ਆਸਾਨ ਹੋ ਗਿਆ ਕਿ ਨਹੀਂ? ਸੋ ਜ਼ਿੰਦਗੀ ਜਿਹੜੇ ਕਹਿੰਦੇ ਨਾ ਮੁਸ਼ਕਿਲ, ਇਹਦਾ ਮਤਲਬ ਕੀ ਹੈ? ਮੁਸ਼ਕਿਲ ਉਹੀ ਕਹੇਗਾ ਜਿਹੜਾ ਕੋਸ਼ਿਸ਼। ਤਾਂ ਅਗਰ ਸਾਡੇ ਅੰਦਰ ਵਿਸ਼ਵਾਸ ਹੈ ਤਾਂ ਫਿਰ ਕੁਝ ਵੀ ਮੁਸ਼ਕਿਲ।
ਜ਼ਰਾ ਸੋਚ ਕੇ ਦੇਖਣਾ। ਹੁਣ ਅਸੀਂ ਕਈ ਵਾਰ ਐਡੀਸਨ ਬਾਰੇ ਦੱਸੀਦਾ, ਬੱਲਬ ਦੀ ਖੋਜ ਕੀਤੀ, ਜਦੋਂ ਬੱਲਬ ਨਹੀਂ ਸੀ ਤਾਂ ਮੁਸ਼ਕਿਲ ਸੀ, ਪਰ ਉਹਨਾਂ ਨੇ ਕਿਹਾ ਮੁਸ਼ਕਿਲ ਆਸਾਨ ਹੋ, ਇਹ ਲਈ ਕੋਸ਼ਿਸ਼ ਜਾਰੀ ਰੱਖੀ, ਜਾਰੀ ਰੱਖੀ, ਜਾਰੀ ਰੱਖੀ, ਇੱਕ ਦਿਨ ਸਫਲ ਹੋ ਗਏ। ਸੋ ਅੱਜ ਅਗਰ ਤੁਹਾਨੂੰ ਵੀ ਕੋਈ ਚੀਜ਼ ਮੁਸ਼ਕਿਲ ਲੱਗਦੀ ਹੈ ਤਾਂ ਜ਼ਿੰਦਗੀ, ਫਿਰ ਕਹਾਂਗੇ, ਕੋਈ ਬਿਮਾਰੀ ਹੈ, ਕੋਈ ਤਕਲੀਫ ਹੈ, ਕੋਈ ਦੁੱਖ ਹੈ, ਕੋਈ ਕੰਮ ਹੈ, ਉਹ ਮੁਸ਼ਕਿਲ ਨਹੀਂ ਹੈ ਜਦੋਂ ਤੱਕ ਅਸੀਂ ਕੋਸ਼ਿਸ਼ ਨਹੀਂ ਕਰਾਂਗੇ ਔਰ ਇੱਕ ਪ੍ਰਣ ਨਹੀਂ ਕਰਾਂਗੇ ਆਪਣੇ ਆਪ ਨਾਲ, ਪ੍ਰਣ, ਸੰਕਲਪ ਕਿ ਜਦ ਤੱਕ ਮੈਨੂੰ ਕਾਮਯਾਬੀ ਨਹੀਂ ਮਿਲਦੀ, ਮੈਂ ਹਾਰ। ਤਾਂ ਇਹ ਸੰਕਲਪ ਲੈ ਕੇ ਚਲੋ ਤਾਂ ਫਿਰ ਇਨਸਾਨ ਵਾਸਤੇ ਸਭ ਕੁਝ ਆਸਾਨ ਹੁੰਦਾ ਚਲਾ ਜਾਂਦਾ ਹੈ। ਇਹ ਸਮਝ ਲੈਣਾ ਸਾਰਿਆਂ ਨੇ। ਇਸ ਲਈ ਜ਼ਿੰਦਗੀ ਮੁਸ਼ਕਿਲ ਸਾਡੀ ਸੋਚ, ਛੋਟੀ ਸੋਚ, ਛੋਟੀ ਸਮਝ ਔਰ ਬੁਰੀਆਂ ਆਦਤਾਂ ਕਰਕੇ ਬਣ ਜਾਂਦੀ ਹੈ। ਅਗਰ ਅਸੀਂ ਅੱਜ ਤੋਂ ਹੀ ਸੰਕਲਪ ਕਰੀਏ ਕਿ ਆਪਣੀ ਸੋਚ ਨੂੰ ਬੜਾ ਕਰਨਾ ਹੈ, ਆਪਣੀ ਸਮਝ ਨੂੰ ਬੜਾ ਕਰਨਾ ਹੈ। ਜਿੱਦਾਂ ਅਸੀਂ ਇੱਕ satsang ਅੰਦਰ ਦੱਸਿਆ ਸੀ ਨਾ ਕਿ ਜਿਹੜਾ ਰੱਬ ਹੈ ਨਾ, ਪਰਮਾਤਮਾ ਹੈ, ਉਹ ਕਦੀ ਵੀ ਫਕੀਰਾਂ ਦੀ ਗੱਲ ਨਹੀਂ ਮੋੜਦਾ। ਰੱਬ ਕਦੇ ਨਾ ਫਕੀਰਾਂ ਦੀ ਗੱਲ ਮੋੜੇ, ਤੂੰ ਕਿਉਂ ਗੱਲ ਫਕਰਾਂ ਦੀ ਮੋੜਦਾ ਏ। ਉਹਦੇ ਡੁੱਬੇ ਬੇੜੇ ਬੰਨੇ ਲੱਗ ਜਾਂਦੇ, ਜਿਹੜਾ ਦਿਲ ਫਕੀਰਾਂ ਨਾਲ ਜੋੜਦਾ ਏ। ਕਹਿੰਦੇ ਰੱਬ ਫਕੀਰਾਂ ਦੇ ਵਚਨਾਂ ਨੂੰ ਮੰਨਦਾ ਤਾਂ ਤੂੰ ਯਕੀਨ ਨਹੀਂ ਕਰਦਾ। ਫਕੀਰ ਰੱਬ ਨੂੰ ਕੁਝ ਕਹਿ ਦੇਣ ਤਾਂ ਰੱਬ ਉਹਨਾਂ ਦੀ ਗੱਲ ਨੂੰ ਮੰਨਦਾ ਹੈ। ਪਰ ਕਹਿੰਦੇ ਬੰਦਾ ਹੈ ਜਿਹੜਾ ਫਕੀਰਾਂ ਦੇ ਵਚਨਾਂ ਤੇ ਯਕੀਨ, ਕਿਉਂਕਿ ਜਦੋਂ ਫਕੀਰ ਕਹਿੰਦੇ ਨਾ ਹੋ ਜਾਏਗਾ, ਤਾਂ ਬੰਦਾ ਸੋਚਣ ਲੱਗਦਾ ਹੋਏਗਾ ਕਿੱਦਾਂ? ਸਮਝਦੇ ਹੋ ਕਿ ਨਹੀਂ? ਹੋਏਗਾ ਕਿੱਦਾਂ, ਕਦੋਂ, ਕਿੱਦਾਂ? ਯਾਨੀ ਉਹ ਜਦੋਂ ਕਦੋਂ ਕਿੱਦਾਂ ਵਾਲੇ ਚੱਕਰਾਂ 'ਚ ਪੈ ਜਾਂਦੇ ਨਾ, ਤਾਂ ਇਹਦਾ ਮਤਲਬ ਸਾਨੂੰ ਯਕੀਨ। ਤਾਂ ਜਦੋਂ ਯਕੀਨ ਰੱਖਦੇ ਕਿ ਜੇ ਹੋ ਕੇ ਕਹਿ ਦਿੱਤਾ ਨਾ ਤਾਂ ਹੋਣਾ ਹੈ, ਤਾਂ ਫਿਰ ਜਿੱਦਾਂ ਮਰਜ਼ੀ ਹੋਵੇ ਹੋਏਗਾ, ਤਾਂ ਫਿਰ ਰਹਿਮਤ ਵੀ ਇੱਦਾਂ ਹੀ ਹੁੰਦੀ ਹੈ। ਇਹ ਗੱਲ ਯਾਦ ਰੱਖਣਾ। ਜਿੱਦਾਂ ਹੁਣ ਸਮਝ ਲਓ ਕਿ ਆ ਦੱਸ ਰਹੇ ਸੀ ਨਾ ਕਿ ਉਹਨਾਂ ਨੇ ਜੀਵਾਂ ਨੇ ਦੱਸਿਆ ਕਿ ਬੱਚੇ ਦੇ ਦਿਲ 'ਚ ਛੇਦ ਸੀ। ਡਾਕਟਰ ਕਹਿੰਦੇ ਪਹਿਲੀ ਸਕੈਨਿੰਗ ਕਰਾਈ ਛੇਦ, ਦੂਜੀ ਸਕੈਨਿੰਗ ਕਰਾਈ ਛੇਦ, ਪਰ ਅਸੀਂ ਮਾਲਕ ਦੇ ਵਚਨਾਂ ਤੇ ਯਕੀਨ ਰੱਖਿਆ। ਤਾਂ ਹੁਣ ਜੇ ਮਾਂ ਸੋਚੀ ਹੋਣਾ ਕਿੱਦਾਂ ਹੈ, ਕਿਉਂਕਿ ਜੇ ਘਰ ਦੀ ਛੱਤ ਟਪਕਦੀ ਹੈ ਤਾਂ ਅਸੀਂ ਸੀਮਟ ਪਾਉਂਦੇ ਹਾਂ ਜਾਂ ਕੋਈ ਉੱਥੇ ਐਮਸੀਲ ਲਾਉਂਦੇ ਹਾਂ ਕੁਛ, ਜਿਹਨਾਂ ਲੀਕ ਹੋਣਾ ਬੰਦ। ਤੇ ਜੇ ਬੱਚੇ ਦੇ ਦਿਲ 'ਚ ਛੇਦ ਆ, ਉਹ ਕਿਹੜੀ ਅੰਦਰ ਚੀਜ਼ ਮਾਲਕ ਫਿੱਟ ਕਰਨਗੇ? ਤੇ ਜੇ ਮਾਂ ਇਹ ਸੋਚਣ ਬਾਰੇ ਲੱਗ ਜਾਵੇ ਨਾ ਕਿੱਦਾਂ ਹੋਏਗਾ, ਤਾਂ ਫਿਰ ਰਹਿਮਤ, ਯਕੀਨ ਹੈ ਮੈਨੂੰ ਰਹਿਮਤ ਹੋਏਗੀ, ਕਿਉਂਕਿ ਉਹਦੀਆਂ ਰਹਿਮਤਾਂ ਨੂੰ ਅਸੀਂ ਸਮਝ ਨਹੀਂ ਸਕਦੇ। ਅਸੀਂ ਫਿਰ ਕਹਾਂਗੇ, ਉਹਦੀ ਰਹਿਮਤ ਨੂੰ ਸਮਝਣਾ ਬੰਦੇ ਦੇ ਵੱਸ ਦੀ ਗੱਲ। ਜਿੱਥੇ ਉਹਦੀ, ਅਸੀਂ ਤਾਂ ਕਈ ਵਾਰ ਦੱਸਿਆ ਕਿ ਜਿੱਥੇ ਬੰਦੇ ਦੀ ਸਮਝ ਦਾ ਅੰਤ ਹੁੰਦਾ ਹੈ, ਉਹਦੀ ਰਹਿਮਤ ਦੀ ਸ਼ੁਰੂਆਤ ਹੀ। ਇਸ ਲਈ ਅਸੀਂ ਉਹਦੀ ਰਹਿਮਤ ਨੂੰ ਸਮਝ ਨਹੀਂ ਸਕਦੇ, ਅਸੀਂ ਉਹਦੀ ਰਹਿਮਤ ਦਾ ਆਨੰਦ ਲੈ ਸਕਦੇ ਹਾਂ, ਅਸੀਂ ਉਹਦੀ ਰਹਿਮਤ ਦਾ ਲਾਭ।
ਇਹ ਗੱਲ ਯਾਦ ਰੱਖਣਾ। ਜਿੱਦਾਂ ਐਡੀਸਨ ਨੇ ਕਿਹਾ ਸੀ, ਕਿਸੇ ਨੇ ਪੁੱਛਿਆ ਕਿ ਇਹ ਬਿਜਲੀ ਕੀ ਹੈ, ਕਿਉਂਕਿ ਤੁਸੀਂ ਬਿਜਲੀ ਦੇ ਬੱਲਬ ਦੀ ਖੋਜ ਕੀਤੀ, ਤਾਂ ਵੀ ਸਾਨੂੰ ਦੱਸੋ ਬਿਜਲੀ ਕੀ ਹੈ? ਤਾਂ ਐਡੀਸਨ ਨੇ ਬੜਾ ਪਿਆਰਾ ਜਵਾਬ ਦਿੱਤਾ। ਉਹ ਕਹਿੰਦਾ, ਬਿਜਲੀ ਕੀ ਹੈ ਇਹ ਨਹੀਂ ਮੈਂ ਦੱਸ ਸਕਦਾ। ਇਹ ਬਿਜਲੀ, ਇਹ ਇਲੈਕਟ੍ਰਿਸਿਟੀ ਜੋ ਹੈ ਨਾ, ਇਹ ਕੀ ਹੈ ਇਹ ਮੈਂ ਦੱਸ, ਪਰ ਇਹਦਾ ਲਾਭ ਕਿੱਦਾਂ ਲੈ ਸਕਦੇ ਹਾਂ, ਇਹਦਾ ਫਾਇਦਾ ਅਸੀਂ ਕਿੱਦਾਂ, ਇਹਦਾ ਸਾਨੂੰ ਕੀ ਕੀ ਲਾਭ ਹੋ ਸਕਦਾ ਹੈ, ਇਹਦਾ ਅਸੀਂ ਕਿੱਥੇ ਕਿੱਥੇ ਲਾਭ ਫਾਇਦਾ ਲੈ ਸਕਦੇ, ਉਹ ਮੈਂ ਜ਼ਰੂਰ ਦੱਸ। ਸਮਝਦੇ ਹੋ ਕਿ ਨਹੀਂ? ਹੁਣ ਇਹੀ ਚੀਜ਼ ਰੱਬ ਦੀ ਰਹਿਮਤ ਦੀ ਹੈ। ਇੱਕ ਛੋਟੀ ਜਿਹੀ ਬਿਜਲੀ ਬਾਰੇ ਐਡਾ ਵੱਡਾ ਵਿਗਿਆਨਿਕ ਐਡੀਸਨ ਵਰਗਾ ਕਹਿੰਦਾ ਕਿ ਮੈਂ ਨਹੀਂ ਦੱਸ ਸਕਦਾ ਕੀ ਹੈ, ਤਾਂ ਰੱਬ ਦੀ ਰਹਿਮਤ ਬਾਰੇ ਦੱਸਣਾ ਤਾਂ ਬਹੁਤ ਮੁਸ਼ਕਿਲ ਹੈ, ਕਿਉਂਕਿ ਰੱਬ ਦੀ ਰਹਿਮਤ ਤਾਂ ਬਹੁਤ ਉੱਪਰ ਹੈ। ਜ਼ਰਾ ਸਮਝਣਾ। ਇਸ ਲਈ ਇੱਥੇ ਵੀ ਜੇ ਕੋਈ ਪੁੱਛੇ ਨਾ ਰਹਿਮਤ ਕੀ ਚੀਜ਼ ਹੈ, ਤੇ ਅਸੀਂ ਵੀ ਇਹੀ ਕਵਾਂਗੇ, ਰਹਿਮਤ ਬਾਰੇ ਨਹੀਂ ਦੱਸਿਆ ਜਾ ਸਕਦਾ ਉਹ ਕੀ ਹੈ, ਪਰ ਰਹਿਮਤ ਦਾ ਲਾਭ ਕਿੱਦਾਂ ਲਿਆ ਜਾਵੇ, ਕਿੱਥੇ ਲਿਆ ਜਾਵੇ, ਕਿੱਦਾਂ ਅਸੀਂ ਆਪਣੀਆਂ ਮੁਸ਼ਕਿਲਾਂ ਦੇ ਹੱਲ ਕਰ ਸਕਦੇ ਹਾਂ, ਕਿੱਦਾਂ ਆਪਣੀਆਂ ਤਕਲੀਫਾਂ ਦਾ ਅੰਤ ਕਰ ਸਕਦੇ ਹਾਂ, ਕਿੱਦਾਂ ਅਸੀਂ ਜੀਵਨ 'ਚ ਕਾਮਯਾਬ ਹੋ ਸਕਦੇ ਹਾਂ, ਉਹਦੀ ਰਹਿਮਤ ਦਾ ਸਹਾਰਾ ਲੈ ਕੇ, ਉਹ ਵਿਧੀ ਅਸੀਂ ਜ਼ਰੂਰ ਸਿੱਖ, ਉਹਦੀ ਰਹਿਮਤ ਦਾ ਲਾਭ ਜ਼ਰੂਰ ਅਸੀਂ ਲੈ ਸਕਦੇ ਹਾਂ।